ਦੇ ਵਿੱਚ ਚੱਲ ਰਹੀ ਹੈ। ਅ ਭਰਤੀ ਦਾ ਤਕਰੀਬਨ ਕੰਮ ਜਿਪਰੇ ਚੜ ਗਿਆ। ਸਾਡੇ ਕੋਲੇ ਕਾਫੀ ਭਰਤੀ ਵਾਪਸ ਆ ਚੁੱਕੀ ਆ। ਤਕਰੀਬਨ 13 ਲੱਖ ਦੇ ਕਰੀਬ ਭਰਤੀ ਵਾਪਸ ਆ ਚੁੱਕੀ ਆ। ਬਾਕੀ ਆ ਰਹੀ ਆ। ਲੇਕਿਨ ਇਹ ਵੀ ਜਿਹੜੇ ਡੈਲੀਗੇਟ ਨੇ ਹੁਣ ਸਟੇਟ ਦੇ ਤੇ ਡਿਸਟ੍ਰਿਕਟ ਦੇ ਚੁਣੇ ਗਏ ਨੇ, ਸਰਕਲ ਦੇ ਡੈਲੀਗੇਟ ਜਿਨ੍ਹਾਂ ਨੇ ਇੱਕ ਕਾਪੀ ਭਰੀ ਆ ਉਹ ਆਲਰੇਡੀ ਬਣ ਹੀ ਗਏ ਨੇ। ਸੋ ਇਹ ਸਰਕਲ ਦੇ ਡੈਲੀਗੇਟਾਂ ਦੀ ਅਸੀਂ ਮੀਟਿੰਗ ਬੁਲਾ ਰਹੇ ਹਾਂ ਜਿਨ੍ਹਾਂ ਨੇ ਇੱਕ ਇੱਕ ਕਾਪੀ 100 ਮੈਂਬਰ ਦੀ ਭਰਤੀ ਕੀਤੀ ਆ। ਸੋ ਉਹਨਾਂ ਦੀਆਂ ਹੀ ਮੀਟਿੰਗਾਂ ਕਰਕੇ ਉਹਨਾਂ ਦੀ ਸਹਿਮਤੀ ਦੇ ਨਾਲ ਇਹ ਸੈਕਟਰ ਦੇ ਕੋਤਰਾਜ ਹੁੰਦਾ ਕੱਲ ਕੁੱਲ ਕੇ ਦੱਸ ਸਕਦਾ ਉਹ ਤਰਾਜ ਦੂਰ ਕਰਨ ਦੀ ਕੋਸ਼ਿਸ਼ ਵੀ ਕਰਦੇ ਆ ਸੀ ਵੀ ਜਿਸ ਤਰ੍ਹਾਂ ਪਾਰਦਰਸ਼ੀ ਭਰਤੀ ਹੋਈ ਹੈ ਉਸੇ ਤਰ੍ਹਾਂ ਹੀ ਪਾਰਦਰਸ਼ੀ ਸਾਰੇ ਡੈਲੀਗੇਟ ਚੁਣੇ ਜਾਣ ਤੇ ਅੱਗੇ 11 ਤਰੀਕ ਨੂੰ ਫਿਰ ਅੱਗੇ ਜਿਹੜੀ ਇਹਦਾ ਚੋਣ ਦੀ ਪ੍ਰਕਿਰਿਆ ਹੋਣੀ ਹੈ ਪ੍ਰਧਾਨ ਦੀ ਬਰਾਬਰ ਜਿਹੜਾ ਅੰਤਨੀ ਜਾ ਰਹੇ ਹੋ ਪਾਰਟਿਕਪੇਟਿਓ ਨਹੀਂ ਕੌਣ ਮੈਨੇਜਮੈਂਟ ਜਾ ਰਹੇ ਸੌਰੀ ਡੈਲੀਗੇਟਸ ਨੇ ਆਪ ਦਾ ਪ੍ਰਧਾਨ ਚੁਣਨਾ ਹਾਂਜੀ ਉਹ ਆਈ ਦਾ ਤੁਸੀਂ ਨਹੀਂ ਨਾ ਅਸੀਂ ਕਮੇਟੀ ਨੇ ਜਿਹੜੀ ਕਮੇਟੀ ਦੀ ਜਿਹੜੀ ਜ਼ਿੰਮੇਵਾਰੀ ਸੀਗੀ ਵੀ ਉਹ ਭਰਤੀ ਹਾਲਾਂਕਿ ਕਮੇਟੀ ਦੀ ਜ਼ਿੰਮੇਵਾਰੀ ਸੱਤ ਮੈਂਬਰੀ ਬਣੀ ਸੀ ਉਹਦੇ ਦੋ ਸੀਵਾ ਦੇਗੇ ਸਾਡੀ ਜ਼ੁਮਰੀਏ ਸੀ ਕਿ ਸਾਰਿਆਂ ਨੂੰ ਇਕੱਠੇ ਕਰਨਾ ਠੀਕ ਹੈ ਉਹਦੇ ਵਿੱਚ ਇੱਕ ਧੜਾ ਨਹੀਂ ਪਿਲੋ ਸਹਿਮਤ ਹੋਇਆ ਅਕਾਲ ਤਖਸ ਦੇ ਹੁਕਮ ਨੂੰ ਨਹੀਂ ਮੰਨੇ ਆ ਤੇ ਹੁਣ ਵੀ ਅਸੀਂ ਉਹਨਾਂ ਨੂੰ ਕਿੱਥੀ ਲਿਖ ਰਹੇ ਆ ਕੱਲ ਨੂੰ ਜਾਂ ਪਰਸ ਨੂੰ ਵੀ ਉਹ ਵੀ ਉੱਥੇ ਆ ਕੇ ਸਹਿਮਤ ਹੋਦੇ ਸਾਰਿਆਂ ਨੂੰ ਅਸੀਂ ਇਕੱਠੇ ਕਰੀਏ ਤੇ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਜੋ ਨਹੀਂ ਇਕੱਠੇ ਹੁੰਦੇ ਨਹੀਂ ਹੈ ਤੁਸੀਂ ਫਿਰ ਫਿਰ ਹਾਂ ਫਿਰ ਉਹ ਛੁੱਣ ਲੈਣਗੇ ਸਦੇ ਜੇ ਉਸ ਤੋਂ ਬਾਅਦ ਉਹ ਅਗਲਾ ਪ੍ਰੋਸੈਸ ਜੋ ਵੀ ਹੋਊ ਚੱਲੂਗਾ ਜੀ ਫਿਰ ਹਜੇ ਭਾਜਪਾ ਵੀ ਹੋ ਰਿਹਾ ਨਹੀਂ ਨਹੀਂ ਹਜੇ ਤੱਕ ਕੋਈ ਇਦਾਂ ਦਾ ਮਸਲਾ ਹੀ ਨਹੀਂਗਾ ਜੀ ਸਾਡੀ ਤਾਂ ਹਜੇ ਸਿਰਫ ਜਿਹੜੀ ਡਿਊਟੀ ਸਾਡੀ ਆ ਉਹ ਸਿਰਫ ਇੱਥੇ ਤੱਕ ਆ ਉਸ ਤੋਂ ਅਗਲੀ ਅਗਲੀ ਜਿਹੜੀ ਕੋਈ ਲੀਡਰਸ਼ਿਪ ਚੁਣੀ ਜਾਊਗੀ ਉਹ ਅਗਲਾ ਆਪਦਾ ਫੈਸਲਾ ਲੈਣਗੇ ਜਿੰਨਾ ਪੰਜਾਬ ਦੇ ਵਿੱਚ ਕਿ ਮੋਦੀ ਸ਼ਾਹਬ ਨੂੰ ਭਾਗ ਦੇ ਦੇ ਇਹ ਖਾਲੀ ਜਗ੍ਹਾ ਤੇ ਬੈਠੇ ਕੀਤੇ ਦੇਖੋ ਜੀ ਉਹ ਤਾਂ ਹੁਣ ਅਕਾਲੀ ਦਲ ਦਾ ਫਰਜ਼ ਬਣਦਾ ਸੀਗਾ ਅ ਪਿੱਛੇ ਜਿਹੜੀ ਵੀ ਜਿਹੜੀ ਲੀਡਰਸ਼ਿਪ ਹੈਗੀ ਆ ਕਿਉਂਕਿ ਸਾਡੀ ਤਾਂ ਡਿਊਟੀ ਭਰਤੀ ਤੇ ਲੱਗੀ ਹੋਈ ਆ ਨਾ ਵੀ ਉਹ ਆਪਦੀ ਜੋ ਵੀ ਜਿਹੜੇ ਮਸਲੇ ਹੈਗੇ ਨੇ ਚਾਹੇ ਜਾਤੀ ਹੋਰੀ ਹੈ ਜਾਂ ਕਿਹਨਾਂ ਤੱਕੇਸ਼ਾਹੀ ਹੋਰੀ ਹੈ ਉਹਦੇ ਤੇ ਉਹ ਕੰਮ ਪਾਰਟੀ ਪਹਿਰਾ ਦਵੇ ਜਦੋਂ ਇਹ ਨਵਾਂ ਕੋਈ ਪਾਰਟੀ ਹੋਣ ਦੇ ਵਿੱਚ ਆਉਂਦੀ ਆ ਚੋਣ ਤੋਂ ਬਾਅਦ ਨਵੀਂ ਲੀਡਰਸ਼ਿਪ ਆਉਂਦੀ ਆਗੇ ਉਸ ਤੋਂ ਬਾਅਦ ਫਿਰ ਇਹ ਇਹ ਆਪ ਦਾ ਕੰਮ ਕਰਨਗੇ ਸਾਰਾ ਅਕਾਲੀ ਦਲ ਫਿਰ ਇਕੱਠਾ ਹੋ ਸਕਦਾ ਨਹੀਂ ਹੋਣਾ ਚਾਹੀਦਾ ਕੱਲ੍ਹ ਤੋਂ ਇਕੱਠੇ ਇਦੇ ਵਿੱਚ ਸਿਰਫ ਤਿਆਗ ਦੀ ਭਾਵਨਾ ਦੀ ਲੋੜ ਆ ਜਦੋਂ ਤੱਕ ਲੀਡਰਸ਼ਿਪ ਦੇ ਵਿੱਚ ਤਿਆਗ ਦੀ ਭਾਵਨਾ ਨਹੀਂ ਹੁੰਦੀ ਉਦੋਂ ਤੱਕ ਇਹ ਪਾਰਟੀ ਜਿਹੜੀ ਉਹ ਨਹੀਂ ਮਜ਼ਬੂਤ ਨਹੀਂ ਹੋ ਸਕਦੀ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਤੇ ਸਾਡੀ ਪੂਰੀ ਕੋਸ਼ਿਸ਼ ਆ ਕਿ ਅਸੀਂ ਇਕੱਠੇ ਕਰਨ ਲਈ ਜਿੰਨੇ ਹੋ ਸਕਦਾ ਯਤਨ ਕਰੀਏ ਬਾਕੀ ਅੱਗੇ ਪਰਮਾਤਮਾ ਜਾਣ ਦੇ ਤਿਆਗ ਕੌਣ ਕਰੇ ਤਿਆਗ ਤਾਂ ਸਭ ਤੋਂ ਪਹਿਲਾਂ ਸੁਭੀਚੇ ਖਾਲ ਤਿਆਗ ਕਰ ਉਹਨਾਂ ਨੂੰ ਤਿਆਗ ਚਾਹੀਦਾ ਜੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਚਾਹੁੰਦੇ ਨੇ ਪੰਜਾਬ ਦਾ ਭਲਾ ਚਾਹੁੰਦੇ ਨੇ ਪੰਥ ਦਾ ਭਲਾ ਚਾਹੁੰਦੇ ਨੇ ਤਾਂ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੁੰਦੇ ਆ ਤਾਂ ਉਹਦੇ ਲਈ ਕਿਹਾ ਕਿਹੜੀ ਗੱਲ ਅਸੀਂ ਆ ਬੈਠੇ ਆਂ ਹਰ ਤਰ੍ਹਾਂ ਤਿਆਗ ਦੇਣ ਨੂੰ ਤਿਆਰ ਆਂ ਪੰਥ ਦੇ ਭਲੇ ਲਈ ਪੰਜਾਬ ਦੇ ਭਲੇ ਲਈ ਪਾਰਟੀ ਦੇ ਭਲੇ ਲਈ ਸ੍ਰੀ ਬਾਦਲ ਨੂੰ ਛੱਡ ਕੇ ਸਾਰਿਆਂ ਬੰਦੇ ਦੇ ਖਿਲਾਫ ਹੀ ਸਰਕਾਰ ਨੇ ਕਰ ਰਹੀ ਹੈ ਕਿਸੇ ਤਮਗੀ ਵੀ ਨਹੀਂ ਠੀਕੇ ਜਿਵੇਂ ਫਾਈਲ ਕੱਢ ਲਾਗੇ ਅੱਜ ਆਇਆ ਲੱਗਿਆ ਕਿ ਜੀਵਾਦੋਂ ਨੇ ਜਾਪ ਕਰਨੇ ਚਾਹੀਦੇ ਨੇ ਕੋਈ ਤਾਂ ਹੁਣ ਸਰਕਾਰ ਹੀ ਜਾਣਦੀ ਜਾਉਂਦੀ ਹੈ ਸਿਆਫ ਤੋਂ ਫੱਟ ਨੂੰ ਬਰਤਿਆ ਨਹੀਂ ਹੁੰਦਾ ਸਿੱਧਾ ਉਹਦੇ ਬਾਰੇ ਮੈਂ ਕੀ ਟਿੱਪਣੀ ਕਰਾਂਗਾ ਮੈਂ ਨਿਕਲੋ ਇਹਦੇ ਬਾਰੇ ਆਪਾਂ ਕੀ ਗੱਲ ਕਰਦੇ ਹਾਂ ਗ੍ਰੈਂਡ ਫੂਲਿੰਗ ਦੇ ਰੋਲੇ ਸਰ ਬਿਲਕੁਲ ਗਲਤ ਹੋ ਰਿਹਾ ਵਾ ਇਹ ਜਿਹੜੀ ਪਾਲਿਸੀ ਲੈ ਕੇ ਆਏ ਨੇ ਇਹਦੇ ਨਾਲ ਕਿਸਾਨਾਂ ਦਾ ਉਜਾੜਾ ਵਾ ਬਹੁਤ ਵੱਡਾ ਕਿਸਾਨੀ ਦਾ ਨੁਕਸਾਨ ਹੋਊਗਾ ਕਿਉਂਕਿ ਡਿਮਾਂਡ ਤੇ ਸਪਲਾਈ ਤੁਹਾਡੀ ਜਿਹੜੀ ਡਿਮਾਂਡ ਕਿੰਨੀ ਆ ਤੇ ਸਪਲਾਈ ਕਿੰਨੀ ਆ ਜਿੰਨਾ ਤੁਸੀਂ ਜ਼ਮੀਨ ਅਕਵਾਇਰ ਕਰ ਰਹੇ ਹੋ ਤੇ ਉਹਦੇ ਲੋੜ ਹੀ ਹੈ ਨੀ ਆਲਰੇਡੀ ਇਜਿੰਨੀ ਹੁਣ ਲੁਧਿਆਣਾ 24 ਅਰ ਕਿਲਾ ਕੋਇਰ ਕਰ ਰਹੇ ਨੇ ਆਉਣ ਵਾਲੇ ਮੇਰਾ ਖਿਆਲ 100 150 ਸਾਲ ਵੀ ਲੋਡ ਨਹੀਂ ਹੁੰਦੀ ਸੋ ਇਸ ਲਈ ਇਹਦਾ ਕਿਸਾਨ ਵੀ ਵਿਰੋਧ ਕਰ ਰਹੇ ਨੇ ਸਾਰੀਆਂ ਜਥੇਬੰਦੀਆਂ ਵੀ ਸਾਰੀਆਂ ਪੋਲੀਟਿਕਲ ਪਾਰਟੀਆਂ ਵੀ ਸੋ ਮੈਨੂੰ ਨਹੀਂ ਲੱਗਦਾ ਵੀ ਇਹ ਨਿਪਟੇ ਚੜੂਗਾ ਵਾਪਸ ਨਹੀਂ ਪਾਉਂ ਸਰਕਾਰ ਨੂੰ ਉਹ ਜਿਹੜੀ ਸਰਕਾਰ ਦੀ ਕਾਰਗੁਜ਼ਾਰੀ ਤਾਂ ਹੋ ਗਈ ਤਾਂ ਰੈਲਪੁਰ ਨੂੰ ਸੜਕ ਦੇ ਪਾਸੇ ਖੁੱਲ੍ਹ ਨਿਓ ਤਾ ਹੁਣ ਲੋਕ ਦੱਸਣਗੇ ਜੀ ਤਾਂ ਪਤਾ ਹੀ ਆ ਹੁਣ ਹਰ ਵਰਗ ਦੁਖੀ ਆ ਜੀ ਹਰ ਵਰਗ ਸਰਕਾਰ ਤੋਂ ਮੁਰਾਦਾ ਬਾਕੀ ਕਾਰਗੁਜ਼ਾਰੀ ਤਾਂ ਜਦੋਂ ਇਲੈਕਸ਼ਨ ਆਉਂਦੀ ਉਦੋਂ ਪਤਾ ਲੱਗਦਾ ਹੁੰਦਾ ਇਹ ਤਾਂ ਲੱਗਦਾ ਜਿਵੇਂ ਜਿਹੜੀ ਜਿਹੜਾ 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 ਕਹਿ ਰਿਹਾ ਪਰ ਇਹ ਨੂੰ ਕੋਈ ਮਨਜ਼ੂਰੀ ਨਹੀਂ ਗਈ ਤੁਹਾਡੇ ਜੋ ਵੀ ਕਈ ਚਾਹਵਾਂ ਨੇ ਉਹ ਇਤਨੀ ਬਹੁਤ ਦਿੱਕਤ ਪੜੀ ਹੋ ਜਾਏ ਨਹੀਂ ਮੈਨੂੰ ਲੱਗਦਾ ਨਹੀਂ ਕੋਈ ਬਹਿ ਕੇ ਫੈਸਲਾ ਹੋ ਜੂਗਾ ਪਹਿਲਾਂ ਤਾਂ ਸਾਡੇ ਚਾਹਵ ਨਹੀਂ ਮੈਂ ਤਾਂ ਕੋਈ ਦਾਅਵੇਦਾਰ ਨਹੀਂ ਹਾਂ ਕਿਸੇ ਚੀਜ਼ ਦਾ ਵੀ ਅਸੀਂ ਤਾਂ ਸਿਰਫ ਆਪਦੀ ਜਿਹੜੀ ਸੇਵਾ ਲੱਗਿਓ ਨਿਭਾ ਰਹੇ ਆ ਉਹਦੇ ਵਿੱਚ ਮੇਰੀ ਕੋਈ ਦਾਅਵੇਦਾਰੀ ਨਹੀਂ ਹੈਗੀ ਬਾਕੀ ਮੀਟਿੰਗ ਹੋਊ ਵਿੱਚ ਫੈਸਲਾ ਹੋਊ ਬਾਕੀ ਤਾਂ ਡੈਲੀਗੇਟਾਂ ਨੇ ਕਰਨਾ ਜੋ ਆਮ ਖਬਰਾਂ ਜੋ ਕੰਸੋਹਾ ਚੱਲਦੀਆਂ ਨੇ ਉਹ ਤਾਂ ਬੀਬੀ ਜੀ ਦੇ ਜੋ ਗਿਆਨੀ ਹਰ ਇੱਕ ਕਹਿਣਾ ਚਾਹੁੰਦੇ ਆ ਦੇ ਫੋ ਅਸੀਂ ਚਾਹੁੰਦੇ ਹਾਂ ਕਿ ਪੰਥਕ ਕੋਈ ਜਿਹੜਾ ਅੱਗੇ ਆਵੇ ਨਾ ਇੱਕ ਪੰਥਕ ਪਲੇਟਫਾਰਮ ਅਸੀਂ ਔਨਲਾਈਨ ਸੇ ਕੰਮ ਦੇ ਕੇ ਜਾਈਏ ਤੇ ਬਾਕੀ ਤਾਂ ਗੁਰੂ ਸਾਹਿਬ ਜਾਣਦੇ ਟੀ ਹੋਣਾ